ਤੁਸੀਂ ਇਸ ਵੀਡੀਓ ਨੂੰ ਜ਼ਰੂਰ ਵੇਖਿਓ।
ਮੈਨੂੰ ਖੁੱਲ੍ਹੇ ਖਰਚਿਆਂ ਦੀ ਆਦਤ ਪਈ ਹੁੰਦੀ ਆ, ਬਾਹਰੇ ਰਿਹਾ ਹੁੰਦਾ, ਉਸ ਦੌਰਾਨ ਸਾਰਾ ਕੁਛ ਵਿਗੜ ਚੁੱਕਿਆ ਹੁੰਦਾ ਹੈ ਨਾ, ਅਤੇ ਆਦਤਾਂ ਤਾਂ ਉਹੀ ਨਹੀਂ ਜਾਂਦੀਆਂ।
ਛੇਤੀ ਨਹੀਂ ਜਾਂਦੀਆਂ।
ਤਾਂ ਮੈਨੂੰ ਇਹ ਕਮੀ ਮਹਿਸੂਸ ਹੁੰਦੀ ਆ ਕਿ ਬਈ ਆਪਾਂ ਕਹਿ ਸਕਦੇ ਬਈ ਖਰਚੇ ਦੀ ਕਮੀ, ਬਸ ਪੈਸੇ ਦੀ ਕਮੀ ਮੈਨੂੰ ਆਉਣੀ ਸ਼ੁਰੂ ਹੁੰਦੀ ਆ।
ਵੀ ਖਰਚੇ ਘੱਟ ਨੇ, ਵੀ ਪੈਸਾ ਹੈ ਨਹੀਂ ਇੰਨਾ।
ਹਾਂ, ਅਤੇ ਕਿਉਂਕਿ ਪਰਿਵਾਰ ਵੱਲੋਂ ਗਿਣਵਾਂ ਮਿਣਵਾਂ ਖਰਚਾ ਦਿੱਤਾ ਜਾਂਦਾ ਉਹਨਾਂ ਨੇ ਆਮਦਨੀ ਮੁਤਾਬਕ। ਜਦੋਂ ਇਹ ਚੀਜ਼ ਹੁੰਦੀ ਆ ਛੇ ਸੱਤ ਮਹੀਨੇ ਤਾਂ ਪਹਿਲਾਂ ਸ਼ਗਨਾਂ ਸੁਗਨਾਂ ਵਾਲੇ ਪੈਸੇ ਹੁੰਦੇ ਆ, ਨਵੇਂ ਵਿਆਹ ਦਾ ਉਹ ਹੁੰਦਾ ਹੈ ਨਾ, ਇੱਧਰੋਂ ਫੜ ਲਏ ਇੱਧਰੋਂ ਫੜ ਲਏ, ਗੁਜ਼ਰ ਜਾਂਦੇ ਆ ਹੈ ਨਾ ਇਹ ਚੀਜ਼ਾਂ।
ਚੱਲ ਗਿਆ ਕੰਮ। ਹੂੰ
ਕਿਉਂਕਿ ਉਦੋਂ ਆਪਾਂ ਇਹ ਤਾਂ ਦੇਖਦੇ ਨਹੀਂ ਸੀ ਬਈ ਹਾਲਾਤ ਆਪਣੇ ਪਰਿਵਾਰ ਦੇ ਕੀ ਨੇ। ਉਦੋਂ ਗੱਡੀ ਦੇ ਵਿੱਚ ਹੀ ਆਪਾਂ ਨੇ ਜਾਣਾ, ਵਿਆਹ ਤੋਂ ਬਾਅਦ ਆਹ ਕਰਨਾ ਵਾਹ ਕਰਨਾ, ਉੱਥੇ ਖਰਚੇ ਵੀ ਉਸ ਤਰੀਕੇ ਦੇ ਸੀ। ਇਹ ਚੀਜ਼ ਹੋਣ ਦੇ ਨਾਲ ਮੈਂ ਆਪਣੇ ਇੱਕ ਫਰੈਂਡ ਨਾਲ ਸਲਾਹ ਕਰਦਾ ਕਿ ਯਾਰ ਆਹ ਚੀਜ਼ ਹੋਣ ਲੱਗ ਗਈ, ਬਈ ਮੈਂ ਤੰਗ ਆ, ਮੇਰਾ ਕੋਈ ਹੱਲ ਕਰੋ।
ਹੂੰ
ਉਹ ਅੰਮ੍ਰਿਤਸਰ ਸਾਈਡ ਦਾ ਸੀ, ਮਲੇਰਕੋਟਲੇ ਉਹਦੀ ਤਰੀਕ ਹੁੰਦੀ ਆ, ਮੇਰਾ ਪਿੰਡ ਰੋਡ ਦੇ ਉੱਤੇ ਹੀ ਪਿੰਡ ਆ।
ਹੂੰ
ਤਾਂ ਉਹ ਤਰੀਕ 'ਤੇ ਆਇਆ, ਮੈਨੂੰ ਦਸ ਗ੍ਰਾਮ ਚਿੱਟਾ ਫੜਾ ਜਾਂਦਾ
ਤੁਹਾਨੂੰ
ਮੈਨੂੰ। ਮੈਂ ਉਹ ਚੀਜ਼ਾਂ ਦਾ ਅਡਿਕਟ ਨਹੀਂ ਹੁੰਦਾ ਪਹਿਲਾਂ।
ਤੁਹਾਨੂੰ ਉਸ ਤੋਂ ਪਹਿਲਾਂ ਪਤਾ ਹੁੰਦਾ ਇਸ ਚੀਜ਼ ਬਾਰੇ?
ਹਾਂ, ਪਤਾ ਹੁੰਦਾ, ਪਰ ਜੇ ਕਦੇ ਫੀਮ, ਭੁੱਕੀ, ਦਾਰੂ ਹੈ ਨਾ, ਇਹੋ ਜਿਹੀਆਂ ਚੀਜ਼ਾਂ ਬਈ ਇੱਥੇ ਤੱਕ ਨੌਬਤ ਨਹੀਂ ਆਈ ਹੁੰਦੀ ਨਹੀਂ।
ਕਦੇ ਕੀਤਾ ਸੀ ਸੇਵਨ? ਚਿੱਟਾ ਨਹੀਂ ਸੀ ਕਦੇ ਦੇਖਿਆ।
ਅਤੇ ਉਹ ਜਦੋਂ ਮੇਰੇ ਹੱਥਾਂ 'ਚ ਆ ਗਿਆ ਹੁੰਦਾ, ਮੈਨੂੰ ਨਹੀਂ ਪਤਾ ਸੀ ਕਿ ਜ਼ਿੰਦਗੀ ਸਵਾਰਨ ਲਈ ਜਿਹੜੀ ਚੀਜ਼ ਹੁਣ ਫੇਰ ਸੋਚ ਰਿਹਾ, ਇੱਕ ਵਾਰ ਫੇਰ ਤੋਂ ਦੁਬਾਰਾ ਤੈਨੂੰ ਬਰਬਾਦੀ ਵੱਲ ਤੂੰ ਆਪ ਹੀ ਹੈ ਨਾ ਜਾਣਾ ਸ਼ੁਰੂ ਕਰ ਰਿਹਾ। ਉਹ ਮੈਨੂੰ ਦਸ ਗ੍ਰਾਮ ਚਿੱਟਾ ਦੇ ਜਾਂਦਾ ਤਾਂ ਮੈਂ ਆਪਣੇ ਪਿੰਡ ਦੇ ਪਿੰਡ ਦੇ ਨਾਲ ਦੇ ਮੁੰਡੇ ਹੈ ਨਾ, ਨਾਲ ਦੇ ਪਿੰਡ ਦਾ ਮੁੰਡਾ ਹੁੰਦਾ, ਉਹਦੇ ਰਾਹੀਂ ਵੇਚਣਾ ਸਟਾਰਟ ਕਰ ਦਿੰਦਾ। ਜਦੋਂ ਵੇਚਣਾ ਸਟਾਰਟ ਕਰਦਾ, ਮੈਨੂੰ ਉਦੋਂ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਮੈਂ ਇੱਕ ਦੂਜਿਆਂ ਨੂੰ ਵੇਚਦਾ ਵੇਚਦਾ ਹੈ ਨਾ, ਉਹ ਘਰ ਬਰਬਾਦ ਕਰਦਾ ਕਰਦਾ ਆਪਦਾ ਘਰ ਆਪ ਲੱਗ ਗਿਆ।
ਆਪ ਲੱਗ ਗਿਆ।
ਕਿਉਂਕਿ ਸੈਂਪਲ ਚੈੱਕ ਕਰਦੇ
ਹੂੰ
ਹੈ ਨਾ, ਉਹ ਇੱਕ ਵਾਰ ਤਾਂ ਮੈਨੂੰ ਫਰੀ ਦੇ ਜਾਂਦਾ। ਉਸ ਤੋਂ ਬਾਅਦ ਮੈਂ ਮੁੱਲ ਲੈਣਾ ਹੁੰਦਾ, ਮੁੱਲ ਲਿਆਉਣਾ ਹੁੰਦਾ, ਉੱਥੇ ਇਹ ਡਰ ਹੁੰਦਾ ਕਿ ਮਾਲ ਮਾੜਾ ਹੋਇਆ ਅੱਗੇ ਵਿਕਣਾ ਨਹੀਂ, ਅੱਗੇ ਸੇਲ ਨਹੀਂ ਹੋਣਾ।
ਹੂੰ
ਨਾਲ ਦੇ ਮੁੰਡੇ ਨੇ ਕਹਿਣਾ ਬਈ ਆਪਾਂ ਸੈਂਪਲ ਦੇਖਦੇ ਹਾਂ ਹੈ ਨਾ, ਬਈ ਚੈੱਕ ਕਰੀਏ, ਐਵੇਂ ਆਪਣੇ ਪੈਸੇ ਬਰਬਾਦ ਨਾ ਹੋ ਜਾਣ, ਆਹ ਨਾ ਹੋ ਜਾਣ।
ਵੀ ਚੈੱਕ ਕਰੀਏ।
ਉਸ ਸਮੇਂ ਰਿਸਕ ਨਹੀਂ ਲਿਆ ਜਾ ਸਕਦਾ ਸੀਗਾ ਹੈ ਨਾ ਪੈਸਿਆਂ ਦਾ। ਉਹ ਸੈਂਪਲ ਚੈੱਕ ਕਰਦੇ ਕਰਦੇ ਇਸ ਕਦਰ ਮੈਂ ਕਹਿੰਦਾ ਮੈਂ ਨਸ਼ੇ 'ਚ ਧੱਸ ਜਾਂਦਾ, ਮੈਨੂੰ ਆਪਣੇ ਆਪ ਦੀ ਹੋਸ਼ ਨਹੀਂ ਰਹਿੰਦੀ, ਆਪਣੇ ਰਿਸ਼ਤਿਆਂ ਦੀ, ਨਾਤਿਆਂ ਦੀ ਹੈ ਨਾ, ਜਾਂ ਜੋ ਕੁਛ ਮੈਂ ਪਹਿਲਾਂ ਸੀ, ਮੈਨੂੰ ਕੋਈ ਹੋਸ਼ ਨਹੀਂ ਰਹਿੰਦੀ ਹੈ ਨਾ।
ਹੂੰ
ਬਈ ਨਸ਼ੇ ਦੇ ਵਿੱਚ ਜੋ ਜੋ ਇੱਕ ਨਸ਼ੇੜੀ ਕਰਦਾ, ਉਹ ਸਾਰੀਆਂ ਆਦਤਾਂ ਮੇਰੇ ਵਿੱਚ ਆ ਗਈਆਂ ਹੁੰਦੀਆਂ ਨੇ।
ਇਹ ਵਿਆਹ ਤੋਂ ਕਿੰਨੇ ਟਾਈਮ ਬਾਅਦ ਦੀ ਗੱਲ ਹੈ?
ਵਿਆਹ ਤੋਂ ਤਕਰੀਬਨ ਸੱਤ ਅੱਠ ਮਹੀਨਿਆਂ ਬਾਅਦ ਮੈਂ ਸਟਾਰਟਿੰਗ ਕਰਦਾ, ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਉਲਝ ਕੇ ਰਹਿ ਜਾਂਦਾ।
ਤੁਹਾਡੇ ਘਰਦਿਆਂ ਨੂੰ ਪਤਾ ਲੱਗ ਜਾਂਦਾ ਵੀ ਮਿੱਠੂ ਇਹ ਕੰਮ ਪੈ ਗਿਆ,
ਹਾਂ, ਜਦੋਂ ਮੈਂ ਪੂਰੀ ਤਰ੍ਹਾਂ ਨਾਲ ਘਰੇ ਹੀ ਕਹਿ ਦਈਏ ਬਈ ਪੂਰੀ ਤਰ੍ਹਾਂ ਨਾਲ ਹੈ ਨਾ।
ਰੱਜ ਕੇ ਗਿਆ?
ਹਾਂ, ਪਹਿਲਾਂ ਘਰਦਿਆਂ ਨੂੰ ਪੂਰੀ ਤਰ੍ਹਾਂ ਜਿਵੇਂ ਇੱਕ ਨਸ਼ੇੜੀ ਬਹਾਨੇ ਬਣਾਉਂਦਾ, ਪੂਰੀ ਤਰ੍ਹਾਂ ਨਾਲ ਆਪਾਂ ਕਹਿ ਦਈਏ ਜਚਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਮੈਂ ਵੀ ਕੀਤੀ।
ਹੂੰ ਵੀ ਨਹੀਂ ਨਹੀਂ ਮੈਂ ਨਹੀਂ ਕੁਛ ਕਰਿਆ। ਹਾਂ।
ਮਾਤਾ ਉਹਨਾਂ ਨੇ ਕਹਿਣਾ ਉਹ ਮੇਰਾ ਸਿਰ ਐਂ ਹੁੰਦਾ ਐਂ ਹੁੰਦਾ, ਉਹ ਉਹੀ ਸਿਆਣਿਆਂ ਦੇ ਚੱਕਰਾਂ 'ਚ ਪਾ ਲੈਣਾ ਹੈ ਨਾ ਬਈ ਐਂ ਵਾਹ, ਜਿੰਨੇ ਇੱਕ ਨਸ਼ੇੜੀ ਬਹਾਨੇ ਮਾਰ ਸਕਦਾ ਹੁੰਦਾ ਬਚਣ ਲਈ ਮੈਂ ਮਾਰੇ ਹੈ ਨਾ।
ਹਾਂ। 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 ਤੁਸੀਂ ਮਾਰੇ।
ਮੇਰੇ ਪਰਿਵਾਰ ਵੱਲੋਂ ਹਰ ਤਰ੍ਹਾਂ ਨਾਲ ਮੇਰਾ ਇਲਾਜ ਕਰਾਉਣ ਦੀ, ਸਮਝਣ ਦੀ ਕੋਸ਼ਿਸ਼ ਕੀਤੀ ਗਈ, ਪਰ ਆਖਰ ਨੂੰ ਇੱਕ ਦਿਨ ਪਤਾ ਲੱਗ ਜਾਂਦਾ ਕਿ ਇਹ ਚਿੱਟੇ ਦਾ ਐਡਿਕਟ ਹੋ ਗਿਆ ਹੈ ਨਾ। ਅਤੇ।